ਸਾਡੇ ਮਹਾਨ ਯੋਧਾ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਉਹਨਾਂ ਦੀ ਅਸੀਂ ਬਠਿੰਡਾ ਲੋਕ ਸਭਾ ਹਲਕੇ ਤੋਂ ਉਹਨਾਂ ਦਾ ਅਸੀਂ ਫੈਸਲਾ ਕੀਤਾ ਉਹਨਾਂ ਨੂੰ ਉਤਾਰਨ ਦਾ। ਪੰਜਾਬ ਦੇ ਪੰਜਾਬੀਅਤ ਦੇ ਨਿਧੜਕ ਜਰਨੈਲ ਤੇ ਪੰਜਾਬ ਦੀਆਂ ਮੰਗਾਂ ਵਾਸਤੇ ਤੇ ਪੰਜਾਬ ਜੋ ਵੱਖ-ਵੱਖ ਸਰਕਾਰਾਂ ਵੇਲੇ ਭ੍ਰਿਸ਼ਟਾਚਾਰ, ਧੱਕਾ ਔਰ ਜੋ ਮਤਲਬ ਜਿਹੜਾ ਦੁਰਰਾਜ ਸੀਗਾ, ਉਸ ਦੇ ਖਿਲਾਫ ਬੁਲੰਦ ਆਵਾਜ਼ ਕਰਨ ਵਾਲੇ ਸਾਡੇ ਮਹਾਨ ਯੋਧਾ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਉਹਨਾਂ ਦੀ ਅਸੀਂ ਬਠਿੰਡਾ ਲੋਕ ਸਭਾ ਹਲਕੇ ਤੋਂ ਉਹਨਾਂ ਦਾ ਅਸੀਂ ਫੈਸਲਾ ਕੀਤਾ ਉਹਨਾਂ ਨੂੰ ਉਤਾਰਨ ਦਾ। ਔਰ ਸਾਨੂੰ ਉਮੀਦ ਹੈਗੀ ਹੈ ਕਿ ਉਹਨਾਂ ਦੀ ਜੋ ਲੰਬੀ ਲੜਾਈ ਹੈ ਸਿਆਸੀ ਜੀਵਨ ਦੀ, ਉਹ ਉਸ ਲੜਾਈ ਦੇ ਬਲਬੂਤੇ ਔਰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਜੋ ਅੱਜ ਪੰਜਾਬ ਵਿੱਚ ਇੱਕ ਲੋਕਾਂ ਨੂੰ ਆਸ ਬੱਝੀ ਹੈ ਕਿ ਪੰਜਾਬ ਬਦਲੇਗਾ, ਪੰਜਾਬ ਚੋਂ ਇਹ ਦੋ ਮੁੱਖ ਵਿਰੋਧੀ ਪਾਰਟੀਆਂ ਕਾਂਗਰਸ ਤੇ ਅਕਾਲੀ ਭਾਜਪਾ ਗੱਠਜੋੜ ਦਾ ਜੋ ਨਾਪਾਕ ਇਹ ਗੱਠਜੋੜ ਹੈ, ਇਸ ਨੂੰ ਭਾਂਜ ਦੇਣਗੀਆਂ ਔਰ ਪੰਜਾਬ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰਨਗੀਆਂ। ਸੋ ਇਸ ਕਰਕੇ ਮੈਨੂੰ ਤੁਹਾਨੂੰ ਦੱਸਣ 'ਚ ਬਹੁਤ ਖੁਸ਼ੀ ਹੈਗੀ ਹੈ, ਅੱਜ ਸਾਰੀਆਂ ਕਿਆਸ ਅਰਾਈਆਂ, ਸਾਰੇ ਤੁਹਾਡੀ ਜੋ ਉਤਸੁਕਤਾ ਸੀਗੀ ਉਸ ਨੂੰ ਖਤਮ ਕਰਦਿਆਂ ਅਸੀਂ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਜਿਨ੍ਹਾਂ ਦਾ ਪੰਜਾਬ ਜੋ ਮਹਾਗਠਜੋੜ ਬਣਿਆ ਹੈਗਾ, ਡੈਮੋ ਪੰਜਾਬ ਜਮਹੂਰੀ ਗੱਠ ਗੱਠਜੋੜ ਬਣਿਆ, ਉਹਦੇ ਵਿੱਚ ਬੜੀ ਮਹੱਤਵਪੂਰਨ ਭੂਮਿਕਾ ਰਹੀ ਹੈਗੀ ਹੈ, ਉਹਨਾਂ ਦਾ ਬਠਿੰਡੇ ਦੀ ਲੋਕ ਸਭਾ ਸੀਟ ਤੋਂ ਇਸ ਗੱਲ ਦੀ ਪਰਵਾਹ ਕੀਤੇ ਬਗੈਰ ਕਿ ਉੱਥੇ ਕੌਣ ਖੜਦਾ ਕੌਣ ਨਹੀਂ ਖੜਦਾ ਹੈਗਾ, ਅਸੀਂ ਉਹਨਾਂ ਦਾ ਕੈਂਡੀਡੇਚਰ, ਉਹਨਾਂ ਦੇ ਜੋ ਉਹਨਾਂ ਜੋ ਸੀਟ ਹੈਗੀ ਹੈ, ਉਹ ਉਹਨਾਂ ਦਾ ਨਾਂ ਅਨਾਉਂਸ ਕਰਦੇ ਹੈਗੇ ਆ। ਔਰ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ, ਖਾਸ ਤੌਰ ਤੇ ਬਠਿੰਡੇ ਦੇ ਲੋਕ, ਸੁਖਪਾਲ ਸਿੰਘ ਖਹਿਰਾ ਸਮੇਤ ਸਾਰੇ ਪੀਡੀਏ ਦੇ ਜੋ ਕੈਂਡੀਡੇਟਸ ਨੇ, ਜੋ ਉਮੀਦਵਾਰ ਨੇ, ਉਹਨਾਂ ਨੂੰ ਭਾਰੀ ਬਹੁਮਤ ਦੇ ਕੇ ਪੰਜਾਬ ਵਿੱਚ ਇੱਕ ਨਵੀਂ ਇਬਾਰਤ ਲਿਖਣਗੇ, ਬਾਈ ਦੀ ਨਵੀਂ ਇਬਾਰਤ ਲਿਖਣਗੇ ਕਿ ਸਨ ਅਠਾਰਾਂ ਸਨ ਉੱਨੀ ਵਿੱਚ ਵੀ ਤੇ ਬਾਅਦ ਸਨ ਬਾਈ ਵਿੱਚ ਵੀ ਪੰਜਾਬ 'ਚੋਂ ਇਹਨਾਂ ਦੋ ਪੰਜਾਬ ਦੋਖੀ ਪਾਰਟੀਆਂ ਦਾ ਜੋ ਮਲੀਆਮੇਟ ਕਰਕੇ ਖਤਮ ਕਰਕੇ ਇੱਕ ਪੰਜਾਬ ਪੱਖੀ ਇੱਕ ਪੰਜਾਬ ਪੱਖੀ ਜੋ ਸਿਆਸਤ ਹੈਗੀ ਹੈ ਉਸ ਦਾ ਨਵਾਂ ਆਗਾਜ਼ ਕਰਨਗੇ। ਤੇ ਉਸ ਨਵੇਂ ਆਗਾਜ਼ ਵਾਸਤੇ ਮੈਂ ਸਾਰੇ ਪੰਜਾਬੀ ਨੂੰ ਸੱਦਾ ਦਿੰਦਾ ਕਿ ਪੀਡੀਏ ਦੇ ਸਾਰੇ ਬਾਰਾਂ ਅੱਜ ਅਸੀਂ ਤਕਰੀਬਨ ਹੋ ਗਏ ਹੈਗੇ ਆ, ਅਨਾਉਂਸਮੈਂਟ ਕਰ ਚੁੱਕੇ ਹਾਂ, ਤੇਰ੍ਹਵੀਂ ਸੀਟ ਵੀ ਜਲਦੀ ਤੁਹਾਨੂੰ ਦੱਸ ਦਿੱਤੀ ਜਾਵੇਗੀ। ਤੇ ਮੈਂ ਸਾਰੇ ਪੰਜਾਬੀ ਨੂੰ ਅਪੀਲ ਕਰਦਾ ਕਿ ਉਹ ਤਨੋਂ ਮਨੋਂ ਧਨੋਂ ਪੀਡੀਏ ਦੇ ਸਾਰੇ ਜਿੰਨੇ ਵੀ ਸਾਡੇ ਉਮੀਦਵਾਰ ਨੇ ਉਹਨਾਂ ਦੀ ਹਮਾਇਤ ਕਰਨ, ਤਾਂ ਜੋ ਪੰਜਾਬ ਦੀ ਰਾਜਨੀਤੀ 'ਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋ ਸਕੇ, ਇੱਕ ਨਵੇਂ ਪੰਜਾਬ ਦੀ ਸ਼ੁਰੂਆਤ ਹੋ ਸਕੇ। ਬਹੁਤ ਬਹੁਤ ਧੰਨਵਾਦ।